ਸਤਿਗੁਰ ਪ੍ਰਸਾਦ। ਪਾਤਸ਼ਾਹੀ 10ਵੀਂ ਤਵ ਪ੍ਰਸਾਦ। ਸਵਈਏ। ਸੁਹਾਗਕ ਸੁਧ ਸਮੂਹ ਸਿਧਾਨ ਕੀ ਦੇਖ ਫਿਰਿਓ ਘਰ ਜੋਗ ਜਤੀ ਕੀ। ਸੂਰ ਸੁਰਾਰਦਨ ਸੁਤ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੀ। ਸਾਰੇ ਦੇਸ ਕੋ ਦੇਖ ਰਹਿਓ ਮਤ ਕੋ ਨ ਦੇਖੀਅਤ ਪਤੀ ਕੇ। ਸ੍ਰੀ ਭਗਵਾਨ ਕੀ ਭਾਈ ਕਿਰਪਾ ਹੁੰਤੀ ਏਕ ਰਤੀ ਬਿਨ ਏਕ ਰਤੀ ਕੀ। ਮਾਤੇ ਮਤੰਗ ਚਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਕੋਟ ਤੁਰੰਗ ਕੁਰੰਗ ਸੇ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨਾ ਜਾਤ ਵਿਚਾਰੇ। ਏਤੇ ਭਏ ਸੋ ਕਹਾ ਭੈ ਭੂਪਤ ਅੰਤ ਕੋ ਨਾ ਕੇਹੀ ਪਾਏ ਪਧਾਰੇ। ਜੀਤ ਫਿਰੈ ਸਭ ਦੇਸ ਦੇਸਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ। ਗੁੰਜਤ ਗੂੜ ਗਜਾਨ ਕੇ ਸੁੰਦਰ ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿਖ ਭਵਾਨ ਕੇ ਭੂਪਤ ਕੌਣ ਗਨੈ ਨਹੀਂ ਜਾਤ ਵਿਚਾਰੇ। ਸ਼੍ਰੀ ਪਦ ਸ੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੀ ਧਾਮ ਸਿਧਾਰੇ। ਤੀਰਥ ਨਾਨ ਦਇਆ ਧਨ ਦਾਨ ਸੋ ਸੰਜਮ ਨੇਮ ਅਨੇਕ ਵਸੇਖੈ। ਵੇਦ ਪੁਰਾਨ ਕਤੇਬ ਪੁਰਾਨ ਜਿਮੀਨ ਜਮਾਨ ਸਪਾਨ ਕੀ ਪੇਖੈ। ਪੌਣ ਆਹਾਰ ਜਤੀ ਜਗ ਧਾਰ ਸਭੈ ਸੋ ਵਿਚਾਰ ਹਜ਼ਾਰਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨ ਲੇਖੈ। ਸੁਧ ਸੁਭਾਵ ਪੂਰੰਤ ਦੁਬਾ ਸੋ ਸਾਥ ਭਾਰੀ ਮਾਨ ਭਰੇ ਮਨ ਮੈਂ ਸਰਬ ਪੰਥ ਹਰੀ ਰੰਗੀ ਤੋੜ ਭਰੀ ਮਾਤੇ ਮਨ ਸ਼੍ਰੀ ਬਾਬੇ ਭਗਵਾਨ ਤੇ ਗਾਵਿਨ ਤਿਆਗ ਜਹਾਨ ਨਿਰਾਮ ਕਰੰਗੀ। ਵੀਰ ਅਕਾਲ ਵੱਡੇ ਵਰਿਆਰ ਕਰ ਕੀ ਭਾਵ ਦਰਿਆ।
ਹੋਤ ਜਿਨ ਮੁਨਿੰਦਰ ਮਾਟੀ ਗਿਆਨ ਸਮਾਨ ਲਈਆ ਵਾਰੀ ਸੋ ਵਸਤ ਨਹੀਂ ਵਿਚਾਰ ਲਈਆ। ਸਰਬ ਸ੍ਰੀ ਪ੍ਰਭੂ ਨਾਇਕ ਜਾਤਿ ਅਨੇਕ ਕੋ ਏਕ ਗਵਈਆ। ਦਾਨਵ ਦੇਵ ਮੁਨਿੰਦਰ ਨਿਸਾਚਰ ਭੂਤ ਭਲੇ ਕੋ ਭਗਵਾਨ ਜਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਬਸੈਂਗੀ। ਪੁੰਨ ਬ੍ਰਹਮ ਮਹੇਸ਼ ਵਿਸ਼ਨ ਸਚੀ ਪਦ ਅੰਤ ਪਸੀ ਪਾਪ ਕਰੈਂਗੀ। ਸਚੀ ਪਦ ਕੇ ਪ੍ਰਭ ਹੈ ਪਾਪ ਤੇ ਨਰ ਪੀਰ ਨਾ ਕਰੰਗੇ। ਕਹਾ ਭਇਓ ਲੋਚਨ ਮੁੰਦ ਕੈ ਬੈਠ ਰਹਿਓ ਬਾਪੂ ਧਿਆਨ ਲਗਾਇਓ। ਨਾਥ ਕਰਿਓ ਬਾਤ ਸਮੁੰਦਰਨ ਵਾਸ ਕੀਓ ਵਿਗਿਆਨ ਕੋ ਬੈਠ ਗਏ ਤੇ ਐਸੇ ਸਵੈ ਬਤਾਇਓ। ਸਾਜ ਕਹੂੰ ਸੁਣ ਲਿਓ ਸਭ, ਜਿਨ ਪ੍ਰੇਮ ਕੀਓ ਤਨ ਹੀ ਪ੍ਰਭ ਪਾਇਓ। ਕਾਹੂ ਮਿਲੈ ਪਾਹਨ ਪੂਜ ਧਰਿਓ ਤੇਰੋ, ਲਿੰਗ ਧਰੇ ਲਟਕਾਇਓ। ਕਾਹੂ ਲਖਿਓ ਹਰਿ ਅਵਾਚੀ ਦਿਸਾ ਹੈ, ਕਾਹੂ ਪਚਾਰਾ ਕੋ ਸੀਸ ਨਿਵਾਇਓ। ਕੋ ਤਾਨਕ ਪੂਜਤ ਹੈ ਪਾਸ, ਕੋ ਨਿਰਤਾਨਕ ਪੂਜਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਆਏ ਸੀ ਸਵੇਰੇ ਗੁਰੂ ਘਰ ਦੇ ਵਿੱਚ। ਗੁਰੂ ਘਰ ਦੇ ਵਿੱਚ ਸੰਗਤ ਸਵੇਰੇ ਸੁਬਾਹ ਆਉਂਦੀ ਆ ਤੇ ਮੈਂ ਇੱਕ ਨੋਟ ਕਰੀ ਚੀਜ਼, ਪਰਮਾਤਮਾ ਜਿੰਨੀ ਵੀ ਸੰਗਤ ਆਉਂਦੀ ਆ ਕਿਸੇ ਨੂੰ ਵੀ ਖਾਲੀ ਨਾ ਮੋੜੇ। ਗੁਰੂ ਘਰ ਦੇ ਵਿੱਚ ਜੋ ਕੋਈ ਵੀ ਆਉਂਦਾ ਗਾ, ਉਹਨਾਂ ਨੂੰ ਪਰਮਾਤਮਾ ਕਿਸੇ ਨੂੰ ਵੀ ਖਾਲੀ ਨਾ ਮੋੜੇ। ਕੋਈ ਵੀ ਦਿਲ ਦੇ ਵਿੱਚ ਆਪਣੀ ਭਾਵਨਾ ਲੈ ਕੇ ਆਉਂਦਾ ਤੇ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਰੱਖੇ। ਤੇ ਬਹੁਤ ਜਿਹੜੀ ਸੰਗਤ ਆਉਂਦੀ ਆ, ਅਸੀਂ ਦੇਖਿਆ ਵੀ ਜੋੜਿਆਂ ਦੀ ਸੇਵਾ, ਜੋੜੇ ਝਾੜਨ ਦੀ ਸੇਵਾ ਤੇ ਬਹੁਤ ਜ਼ਿਆਦਾ ਸ਼ਰਧਾ ਹੁੰਦੀ ਆ ਤੇ ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ ਤੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਪਿੰਡ ਤੇ ਜਿਹੜਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਕੈਮਰੇ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ, ਹਨੇਰਾ ਜ਼ਿਆਦਾ ਹੋ ਗਿਆ। Thank you by.